ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਦੀਪ ਆ। ਮੈਂ ਆਪਣੇ ਪਿਓ ਦਾ ਇਕਲੌਤਾ ਪੁੱਤ ਆ। ਮੇਰੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਆ। ਮੈਂ ਪ੍ਰਾਈਵੇਟ ਸਕੂਲ 'ਚੋਂ ਪੜ੍ਹਦਾ ਸੀ। ਉੱਥੇ ਮੇਰੀ ਅੱਠਵੀਂ ਦੀ ਕਲਾਸ 'ਚੋਂ ਇੱਕ ਨਵਾਂ ਮੁੰਡਾ ਆ ਕੇ ਲੱਗਿਆ ਤੇ ਨਵਾਂ-ਨਵਾਂ ਹੋਣ ਕਰਕੇ ਉਹਨੂੰ ਕੋਈ ਜਾਣਦਾ ਵੀ ਨਹੀਂ ਸੀ। ਉਸ ਦਿਨ ਮੈਂ ਇਕੱਲਾ ਬੈਠਾ ਸੀ ਤੇ ਮੈਂ ਪਿੱਛੇ ਬੈਠਦਾ ਸੀ। ਮੇਰੇ ਦੋਸਤ ਮੇਰੇ ਤੋਂ ਅੱਗੇ ਵਾਲੇ ਬੈਂਚ ਤੇ ਬੈਠੇ ਸੀ। ਮੈਂ ਕੁਝ ਸੋਚ ਰਿਹਾ ਸੀ ਕਿਉਂਕਿ ਮੈਨੂੰ ਸਕੂਲ 'ਚੋਂ ਇੱਕ ਕੁੜੀ ਪਸੰਦ ਸੀ। ਮੈਂ ਉਹਦੇ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ। ਮੈਂ ਉਹਦੇ ਵੱਲ ਹੀ ਦੇਖਦਾ ਰਹਿੰਦਾ ਕਿਉਂਕਿ ਉਹ ਬਹੁਤ ਸੋਹਣੀ ਤੇ ਚੰਗੀ ਹੋਣ ਕਰਕੇ ਮੇਰਾ ਉਹਦੇ ਤੇ ਦਿਲ ਆ ਗਿਆ। ਉਹਨੂੰ ਵੀ ਪਤਾ ਸੀ ਕਿ ਮੈਂ ਉਹਨੂੰ ਪਸੰਦ ਕਰਦਾ, ਪਰ ਉਹ ਮੇਰੇ ਵੱਲ ਘੱਟ ਹੀ ਧਿਆਨ ਦਿੰਦੀ ਸੀ। ਮੈਂ ਹਰ ਵੇਲੇ ਉਹਦੇ ਵੱਲ ਹੀ ਦੇਖਦਾ ਰਹਿੰਦਾ ਸੀ। ਜਦੋਂ ਕਲਾਸ ਵਿੱਚ ਟੀਚਰ ਨਹੀਂ ਹੁੰਦੀ ਸੀ ਤਾਂ ਮੈਂ ਉਹਨੂੰ ਦੇਖ-ਦੇਖ ਕੇ ਹੀ ਪਰੇਸ਼ਾਨ ਕਰਦਾ ਹੁੰਦਾ ਸੀ। ਉਹ ਮੈਨੂੰ ਇਗਨੋਰ ਕਰਦੀ ਸੀ ਤੇ ਮੇਰੇ ਤੋਂ ਸ਼ਰਮਾਉਂਦੀ ਵੀ ਸੀ। ਮੈਨੂੰ ਉਹਦਾ ਸ਼ਰਮਾਉਣਾ ਬਹੁਤ ਵਧੀਆ ਲੱਗਦਾ ਸੀ। ਉਸ ਦਿਨ ਵੀ ਮੈਂ ਇਕੱਲਾ ਬੈਠਾ ਸੀ। ਮੈਨੂੰ ਪਤਾ ਸੀ ਕਿ ਜੈਸਮੀਨ ਇੱਕ ਨਾ ਇੱਕ ਦਿਨ ਮੈਨੂੰ ਜ਼ਰੂਰ ਹਾਂ ਕਰੂਗੀ। ਮੈਂ ਅੱਠਵੀਂ ਵਿੱਚ ਹੀ ਸੀ। ਮੈਨੂੰ ਪਤਾ ਸੀ ਕਿ ਮੈਂ ਹਜੇ ਛੋਟਾ, ਪਰ ਮੈਨੂੰ ਉਹ ਕੁੜੀ ਬਹੁਤ ਸੋਹਣੀ ਲੱਗਦੀ ਸੀ ਕਿਉਂਕਿ ਕਲਾਸ ਵਿੱਚ ਕਾਫੀ ਕੁੜੀਆਂ ਮੁੰਡੇ ਆਪਸ ਵਿੱਚ ਫਰੈਂਡਸ਼ਿਪ ਕਰ ਚੁੱਕੇ ਸੀ ਤੇ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਕਿਸੇ ਕੁੜੀ ਨਾਲ ਗੱਲ ਕਰਾਂ। ਜਿਹੜੀ ਕੁੜੀ ਮੈਨੂੰ ਪਸੰਦ ਸੀ, ਉਹ ਮੈਨੂੰ ਇਗਨੋਰ ਕਰਦੀ ਸੀ। ਮੈਨੂੰ ਇਹ ਨਹੀਂ ਪਤਾ ਸੀ ਕਿ ਉਹ ਕਿਸੇ ਹੋਰ ਨੂੰ ਪਸੰਦ ਕਰਦੀ ਆ ਜਾਂ ਨਹੀਂ, ਪਰ ਮੈਨੂੰ ਵੇਖ ਕੇ ਨੀਵੀਂ ਪਾ ਲੈਂਦੀ ਸੀ। ਮੈਂ ਉਹਨੂੰ ਹਾਲੇ ਤੱਕ ਪ੍ਰਪੋਜ਼ ਵੀ ਨਹੀਂ ਕੀਤਾ ਸੀ ਕਿਉਂਕਿ ਮੈਨੂੰ ਵੀ ਸੰਗ ਜਿਹੀ ਆਉਂਦੀ ਸੀ। ਮੈਂ ਸੋਚਦਾ ਸੀ ਕਿ ਕਿਉਂ ਮੈਂ ਉਹਦੀ ਸਹੇਲੀ ਨੂੰ ਕਹਿ ਕੇ ਉਹਨੂੰ ਆਪਣਾ ਨੰਬਰ ਦੇ ਦੇਵਾਂ। ਮੈਂ ਇਹਨਾਂ ਸੋਚਾਂ ਵਿੱਚ ਗੁੰਮ ਬੈਠਾ ਸੀ ਜਦੋਂ ਮੇਰੇ ਨਾਲ ਪਹਿਲੇ ਪੀਰੀਅਡ ਵਿੱਚ ਹੀ ਇੱਕ ਮੁੰਡਾ ਆ ਕੇ ਬੈਠ ਗਿਆ। ਕਲਾਸ ਵਿੱਚ ਹਜੇ ਮੈਡਮ ਆਈ ਵੀ ਨਹੀਂ ਸੀ ਤੇ ਉਹ ਮੁੰਡਾ ਮੇਰੇ ਨਾਲ ਬੈਠ ਗਿਆ ਤੇ ਮੈਨੂੰ ਹੱਥ ਮਿਲਾ ਕੇ ਹੈਲੋ ਕਹਿਣ ਲੱਗਾ। ਮੈਂ ਵੀ ਉਹਦੇ ਨਾਲ ਹੱਥ ਮਿਲਾਇਆ ਤੇ ਹੈਲੋ ਕਿਹਾ। ਮੈਂ ਉਹਨੂੰ ਪੁੱਛਿਆ ਕਿ ਨਵਾਂ? ਉਹ ਕਹਿਣ ਲੱਗਿਆ ਕਿ ਹਾਂ, ਮੈਂ ਇੱਥੇ ਨਵਾਂ ਲੱਗਾ। ਮੈਨੂੰ ਪਤਾ ਸੀ ਕਿਉਂਕਿ ਸਾਡੀ ਸਾਰੀ ਕਲਾਸ ਪੁਰਾਣੀ ਸੀ, ਇੱਕ ਉਹੀ ਨਵਾਂ ਮੁੰਡਾ ਸੀ। ਮੈਂ ਉਹਨੂੰ ਮਜ਼ਾਕ ਕਰਕੇ ਹੱਸ ਪਿਆ ਸੀ। ਮੈਂ ਉਹਨੂੰ ਕਿਹਾ, ਗੁੱਸਾ ਨਾ ਕਰੀਂ। ਮੈਂ ਉਹਨੂੰ ਉਹਦੇ ਪਿੰਡ ਦਾ ਨਾਮ ਪੁੱਛ ਕੇ ਕਿਹਾ ਕਿ ਮੈਂ ਵੀ ਪਿੰਡ ਦਾ ਹੀ ਰਹਿਣ ਵਾਲਾ। ਉਹ ਮੈਨੂੰ ਕਹਿੰਦਾ ਕਿ ਮੈਂ ਸ਼ਹਿਰ 'ਚ ਰਹਿਣਾ। ਮੈਂ ਉਹਨੂੰ ਕਿਹਾ, ਠੀਕ ਆ। ਇੰਨੇ ਚਿਰ ਨੂੰ ਕਲਾਸ ਟੀਚਰ ਆ ਗਈ ਤੇ ਸਾਰਿਆਂ ਨੇ ਗੁੱਡ ਮਾਰਨਿੰਗ ਵਿਸ਼ ਕੀਤੀ ਤੇ ਮੈਡਮ ਕਲਾਸ ਲਾ ਕੇ ਚਲੀ ਗਈ ਸੀ। ਇੱਦਾਂ ਹੀ ਅੱਧੀ ਛੁੱਟੀ ਹੋਈ ਤੇ ਮੈਂ ਉਸ ਮੁੰਡੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ। ਮੇਰੇ ਦੋਸਤ ਵੀ ਉਹਦੇ ਨਾਲ ਜਾਣ ਪਛਾਣ ਕਰਦੇ ਸੀ। ਸਾਰੀ ਕਲਾਸ ਨੂੰ ਉਸ ਨਵੇਂ ਮੁੰਡੇ ਨਾਲ ਮਿਲਵਾਇਆ ਤੇ ਸਾਰੀ ਕਲਾਸ ਉਹਨੂੰ ਬੁਲਾ ਰਹੀ ਸੀ, ਜਦ ਕਿ ਮੇਰਾ ਧਿਆਨ ਬਸ ਜੈਸਮੀਨ ਵੱਲ ਹੀ ਸੀ। ਜੈਸਮੀਨ ਛੋਟੀ ਉਮਰ ਵਿੱਚ ਹੀ ਸਰੀਰ ਦੀ ਭਾਰੀ ਜਿਹੀ ਸੀ ਤੇ ਕੱਦ ਕਾਠ ਵਿੱਚ ਵੀ ਮੇਰੇ ਜਿੰਨੀ ਹੀ ਸੀ।
ਮੈਨੂੰ ਬਹੁਤ ਸੋਹਣੀ ਲੱਗਦੀ ਸੀ, ਗੋਲ ਮਟੋਲ ਜਿਹੀ। ਮੇਰਾ ਦਿਲ ਕਰਦਾ ਸੀ ਕਿ ਮੈਂ ਉਹਨੂੰ ਘੁੱਟ ਕੇ ਜੱਫੀ ਪਾ ਲਵਾਂ। ਪਤਾ ਨਹੀਂ ਕਿਉਂ ਮੈਂ ਬੇਵੱਸ ਸੀ। ਉਹਨੂੰ ਦੇਖ ਕੇ ਮੇਰੇ ਦਿਲ ਨੂੰ ਕੁਝ ਹੋਣ ਲੱਗ ਜਾਂਦਾ ਸੀ। ਮੈਂ ਹਰ ਰੋਜ਼ ਜੈਸਮੀਨ ਨੂੰ ਦੇਖਦਾ ਸੀ ਤੇ ਨਵਾਂ ਮੁੰਡਾ ਜੋ ਆਇਆ ਸੀ, ਉਹਦਾ ਨਾਮ ਅੰਕੁਸ਼ ਸੀ। ਉਹ ਮੇਰੇ ਨਾਲ ਹੀ ਬੈਠਦਾ ਸੀ ਤੇ ਮੈਨੂੰ ਆਪਣਾ ਬੈਸਟ ਫਰੈਂਡ ਮੰਨਣ ਲੱਗ ਪਿਆ ਸੀ। ਉਹ ਪਹਿਲਾਂ ਵੀ ਪ੍ਰਾਈਵੇਟ ਸਕੂਲ ਵਿੱਚੋਂ ਹੀ ਪੜ੍ਹ ਕੇ ਆਇਆ ਸੀ। ਪੜ੍ਹਨ ਨੂੰ ਅਸੀਂ ਸਾਰੇ ਬੱਚੇ ਹੁਸ਼ਿਆਰ ਸੀ। ਜੈਸਮੀਨ ਵੀ ਪੜ੍ਹਨ ਨੂੰ ਬਹੁਤ ਵਧੀਆ ਸੀ। ਉਹ ਮੇਰੇ ਤੋਂ ਬਹੁਤ ਸੰਗਦੀ ਸੀ। ਪਤਾ ਨਹੀਂ ਕਿਉਂ ਮੇਰੇ ਤੋਂ ਉਹਨੂੰ ਸ਼ਰਮ ਆਉਂਦੀ ਸੀ। ਮੈਨੂੰ ਉਹਦਾ ਸ਼ਰਮਾਉਣਾ ਬਹੁਤ ਵਧੀਆ ਲੱਗਦਾ ਸੀ, ਕਿਉਂਕਿ ਇੱਕ ਤਾਂ ਉਹ ਹੈ ਬਹੁਤ ਸੋਹਣੀ ਸੀ, ਉੱਪਰੋਂ ਉਹਦੇ ਨਖਰੇ ਮੈਨੂੰ ਉਹਦੇ ਵੱਲ ਆਕਰਸ਼ਿਤ ਕਰਦੇ ਸੀ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਜੈਸਮੀਨ ਨੂੰ ਆਪਣੇ ਕੋਲ ਹੀ ਬਿਠਾ ਲਿਆ ਕਰਾਂ ਤੇ ਪਰ ਇੱਦਾਂ ਨਹੀਂ ਕਰ ਸਕਦਾ ਸੀ। ਇੱਕ ਦਿਨ ਮੈਂ ਤੇ ਅੰਕੁਸ਼ ਬੈਠੇ ਗੱਲਾਂ ਕਰਦੇ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਜਿੱਥੋਂ ਹਟ ਗਿਆ ਉੱਥੇ ਇੱਕ ਕੁੜੀ ਬਹੁਤ ਸੋਹਣੀ ਸੀ, ਪਰ ਮੈਂ ਉਹਨੂੰ ਪ੍ਰਪੋਜ਼ ਨਹੀਂ ਕਰ ਸਕਿਆ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਜੈਸਮੀਨ ਨੂੰ ਪਸੰਦ ਕਰਦਾ। ਉਹ ਮੈਨੂੰ ਕਹਿਣ ਲੱਗਾ ਕਿ ਜੈਸਮੀਨ ਵੀ ਬਹੁਤ ਸੋਹਣੀ ਆ, ਤੇਰੇ ਨਾਲ ਇਹਦੀ ਜੋੜੀ ਬਹੁਤ ਸੋਹਣੀ ਲੱਗਣੀ ਆ। ਕੁੜੀ ਦੇਖਣ ਨੂੰ ਵੀ ਸੋਹਣੀ ਆ ਤੇ ਵੈਸੇ ਵੀ ਚੰਗੀ ਆ। ਉਹਦੀਆਂ ਇਹ ਗੱਲਾਂ ਸੁਣ ਕੇ ਤਾਂ ਜੈਸਮੀਨ ਲਈ ਮੇਰੇ ਦਿਲ ਵਿੱਚ ਹੋਰ ਵੀ ਪਿਆਰ ਆ ਗਿਆ ਸੀ, ਕਿਉਂਕਿ ਜੈਸਮੀਨ ਸੱਚੀ ਬਹੁਤ ਸੋਹਣੀ ਤੇ ਚੰਗੀ ਕੁੜੀ ਸੀ ਤੇ ਅੰਕੁਸ਼ ਤੇ ਮੈਂ ਬੈਸਟ ਫਰੈਂਡ ਬਣ ਗਏ। ਅੰਕੁਸ਼ ਮੈਨੂੰ ਆਪਣੇ ਘਰ ਲੈ ਜਾਂਦਾ ਸੀ। ਜਦੋਂ ਮੈਂ ਸ਼ਹਿਰ ਜਾਂਦਾ ਤਾਂ ਉਹ ਮੈਨੂੰ ਆਪਣੇ ਘਰ ਧੱਕੇ ਨਾਲ ਲੈ ਜਾਂਦਾ ਹੁੰਦਾ ਸੀ। ਉਹਦਾ ਘਰ ਭੀੜੀਆਂ ਗਲੀਆਂ ਵਿੱਚ ਸੀ, ਜਦ ਕਿ ਮੈਂ ਤਾਂ ਪਿੰਡ ਵਿੱਚ ਖੁੱਲ੍ਹੇ ਮਾਹੌਲ ਵਿੱਚ ਰਹਿਣ ਗਿੱਝਿਆ ਹੋਇਆ ਸੀ। ਮੈਂ ਮਸਾਂ ਘੰਟਾ ਕੁ ਉਹਦੇ ਘਰੇ ਰਿਹਾ ਤੇ ਮੈਨੂੰ ਘੁਟਨ ਜਿਹੀ ਮਹਿਸੂਸ ਹੋਈ। ਮੈਂ ਉਹਨੂੰ ਕਿਹਾ ਕਿ ਚੱਲ ਤੈਨੂੰ ਮੈਂ ਆਪਣਾ ਪਿੰਡ ਘੁਮਾ ਕੇ ਲਿਆਉਣਾ। ਮੈਂ ਉਹਨੂੰ ਪਿੰਡ ਲਿਆਇਆ। ਉਹਦੀ ਮੰਮੀ ਉਹਨੂੰ ਮਨ੍ਹਾ ਕਰਦੀ ਸੀ ਕਿ ਬੱਚੇ ਇੱਦਾਂ ਬਾਹਰ ਨਹੀਂ ਜਾਣਾ। ਅੰਕੁਸ਼ ਅੱਜ ਤੱਕ ਕਿਤੇ ਨਹੀਂ ਗਿਆ ਸੀ। ਉਹਦੀ ਮੰਮੀ ਪਾਪਾ ਉਹਨੂੰ ਇੱਦਾਂ ਬਾਹਰ ਘੁੰਮਣ ਫਿਰਨ ਨਹੀਂ ਦਿੰਦੇ ਸੀ, ਪਰ ਮੈਂ ਉਹਨੂੰ ਧੱਕੇ ਨਾਲ ਹੀ ਲੈ ਆਇਆ ਸੀ। ਹੌਲੀ ਹੌਲੀ ਉਹਦੇ ਮਾਂ ਪਿਓ ਨਾਲ ਵੀ ਮੇਰੀ ਚੰਗੀ ਜਾਣ ਪਹਿਚਾਣ ਹੋ ਗਈ ਸੀ। ਅੰਕੁਸ਼ ਉਹਨਾਂ ਨੂੰ ਮੇਰੇ ਬਾਰੇ ਦੱਸਦਾ ਹੁੰਦਾ ਸੀ ਕਿ ਦੀਪ ਮੇਰਾ ਬਹੁਤ ਚੰਗਾ ਦੋਸਤ ਆ, ਮੇਰੀ ਇਹਦੇ ਨਾਲ ਵਧੀਆ ਫਰੈਂਡਸ਼ਿਪ ਆ। ਸਾਡਾ ਰਹਿਣ ਸਹਿਣ ਬਹੁਤ ਵਧੀਆ ਸੀ। ਮੈਂ ਆਪਣੇ ਪਿੰਡੋਂ ਖੇਤ ਚੋਂ ਕਈ ਸਬਜ਼ੀਆਂ ਉਹਨਾਂ ਨੂੰ ਭੇਜਦਾ ਹੁੰਦਾ ਸੀ। ਆਂਟੀ ਵੀ ਮੇਰਾ ਬਹੁਤ ਤੇਹ ਕਰਨ ਲੱਗ ਗਈ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੁਸੀਂ ਦੋਵੇਂ ਭਰਾ ਬਣ ਕੇ ਰਹੋ, ਇੱਕ ਦੂਜੇ ਦਾ ਸਾਥ ਦਿਓ, ਕਿਉਂਕਿ ਅੰਕੁਸ਼ ਵੀ ਉਹਨਾਂ ਦਾ ਇਕੱਲਾ ਪੁੱਤ ਸੀ, ਇਸ ਲਈ ਉਹਨੂੰ ਬਹੁਤ ਪਿਆਰ ਕਰਦੇ ਸੀ। ਪਰ ਅੰਕੁਸ਼ ਦੇ ਅੰਦਰ ਕੀ ਕੁਝ ਚੱਲ ਰਿਹਾ, ਮੈਨੂੰ ਉਹ ਨਹੀਂ ਪਤਾ ਸੀ। ਬਾਹਰੋਂ ਤਾਂ ਦਿਖਾਵਾ ਕਰਨ ਲਈ ਸ਼ਾਇਦ ਉਹ ਬਹੁਤ ਵਧੀਆ ਰਹਿੰਦਾ ਸੀ। ਮੈਂ ਉਹਦੇ ਅੰਦਰ ਨੂੰ ਪਹਿਚਾਣ ਹੀ ਨਾ ਸਕਿਆ ਤੇ ਉਹਦੇ ਮਨ ਵਿੱਚ ਮੇਰੇ ਲਈ ਕੀ ਆ। ਇੱਕ ਦਿਨ ਮੈਂ ਕਲਾਸ ਵਿੱਚ ਬੈਠਾ ਸੀ। ਅੰਕੁਸ਼ ਮੈਨੂੰ ਕਹਿਣ ਲੱਗਾ ਕਿ ਤੂੰ ਜੈਸਮੀਨ ਨੂੰ ਕਦੋਂ ਪ੍ਰਪੋਜ਼ ਕਰੇਂਗਾ? ਜਦੋਂ ਕੋਈ ਹੋਰ ਇਹਨੂੰ ਪ੍ਰਪੋਜ਼ ਕਰ ਗਿਆ, ਪਰ ਜੈਸਮੀਨ ਨੂੰ ਕਿਸੇ ਨੂੰ ਪ੍ਰਪੋਜ਼ ਨਹੀਂ ਕੀਤਾ ਸੀ। ਮੈਂ ਉਹਦੀ ਗੱਲ ਸੁਣੀ ਤੇ ਮੈਂ ਆਪਣੇ ਦਿਮਾਗ ਵਿੱਚ ਇਹ ਗੱਲ ਲਿਆਂਦੀ ਕਿ ਜੈਸਮੀਨ ਦੀ ਸਹੇਲੀ ਨੂੰ ਕਹਿ ਕੇ ਜੈਸਮੀਨ ਨੂੰ ਪ੍ਰਪੋਜ਼ ਕਰ ਦੇਵਾਂ।
ਮੈਂ ਜੈਸਮੀਨ ਨੂੰ ਪ੍ਰਪੋਜ਼ ਕੀਤਾ, ਉਹਨੂੰ ਆਪਣਾ ਨੰਬਰ ਭੇਜਿਆ। ਜੈਸਮੀਨ ਨੇ ਮੇਰਾ ਨੰਬਰ ਵੀ ਲੈ ਲਿਆ, ਮੇਰੇ ਪ੍ਰਪੋਜ਼ ਨੂੰ ਵੀ ਐਕਸੈਪਟ ਕਰ ਲਿਆ ਸੀ। ਜਾਂਦੇ ਹੀ ਘਰ ਉਹਨੇ ਮੈਨੂੰ ਫੋਨ ਕੀਤਾ, ਮੈਂ ਵੀ ਉਹਦੀ ਕਾਲ ਅਟੈਂਡ ਕੀਤੀ, ਉਹਦੇ ਨਾਲ ਗੱਲ ਕਰਨ ਲੱਗ ਪਿਆ ਸੀ। ਜੈਸਮੀਨ ਮੇਰੀ ਬਹੁਤ ਵਧੀਆ ਫਰੈਂਡ ਬਣ ਗਈ ਸੀ। ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਮੈਂ ਜੈਸਮੀਨ ਲਈ ਬਹੁਤ ਕੁਝ ਕਰਨ ਲਈ ਤਿਆਰ ਸੀ। ਉਹਨੂੰ ਖੁਸ਼ ਰੱਖਣ ਬਾਰੇ ਇਹੀ ਸੋਚਦਾ ਹੁੰਦਾ ਸੀ। ਜੈਸਮੀਨ ਮੇਰੀ ਜ਼ਿੰਦਗੀ ਵਿੱਚ ਕੋਈ ਨਵੀਂ ਬਹਾਰ ਬਣ ਕੇ ਆਈ ਸੀ। ਮੇਰੇ ਦੋਸਤ ਮੈਨੂੰ ਕਹਿੰਦੇ ਹੁੰਦੇ ਸੀ ਕਿ ਹੁਣ ਤੂੰ ਸਹੇਲੀ ਵਾਲਾ ਹੋ ਗਿਆ ਤਾਂ ਸਾਨੂੰ ਤਾਂ ਬੁਲਾਉਂਦਾ ਹੀ ਨਹੀਂ, ਚੰਗੀ ਤਰ੍ਹਾਂ ਗੱਲ ਹੀ ਨਹੀਂ ਕਰਦਾ। ਪਰ ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਸੱਚੀ ਤੁਹਾਡੀ ਭਾਬੀ ਨੂੰ ਬਹੁਤ ਪਿਆਰ ਕਰਦਾ। ਮੈਨੂੰ ਨਹੀਂ ਪਤਾ ਸੀ ਕਿ ਜੈਸਮੀਨ ਅੰਕੁਸ਼ ਨੂੰ ਵੀ ਪਸੰਦ ਕਰਦੀ ਸੀ। ਉਹ ਇੱਦਾਂ ਦੀ ਹੀ ਸੀ। ਮੈਂ ਤਾਂ ਉਹਨੂੰ ਸਿਰਫ ਆਪਣਾ ਹੀ ਮੰਨਦਾ ਸੀ, ਪਰ ਜੈਸਮੀਨ ਤਾਂ ਅੰਕੁਸ਼ ਨੂੰ ਵੀ ਪਸੰਦ ਕਰਦੀ ਸੀ। ਉਹਨੂੰ ਵੀ ਬੁਲਾਉਣ ਲੱਗ ਪਈ ਸੀ। ਹੌਲੀ-ਹੌਲੀ ਕਹਿਣ ਲੱਗੀ ਕਿ ਅੰਕੁਸ਼ ਤੇਰਾ ਵੀ ਫਰੈਂਡ ਆ ਤੇ ਮੇਰਾ ਵੀ ਫਰੈਂਡ ਆ, ਆਪਣੀ ਤਾਂ ਗੱਲ ਹੋਰ ਆ, ਆਪਾਂ ਵਿਆਹ ਕਰਵਾਉਣਾ ਆਪਾਂ, ਉਹ ਆਪਣੇ ਦੋਹਾਂ ਦਾ ਹੀ ਬੈਸਟ ਫਰੈਂਡ ਆ, ਅੰਕੁਸ਼ ਬਹੁਤ ਚੰਗਾ ਮੁੰਡਾ। ਉਹ ਅੰਕੁਸ਼ ਨਾਲ ਵੀ ਫੋਨ ਤੇ ਗੱਲ ਕਰਨ ਲੱਗ ਪਈ। ਅੰਕੁਸ਼ ਨਾਲ WhatsApp ਤੇ ਚੈਟ ਵੀ ਕਰਦੀ ਸੀ। ਹੌਲੀ-ਹੌਲੀ ਉਹ ਅੰਕੁਸ਼ ਨਾਲ ਵੀ ਸੈੱਟ ਹੋ ਗਈ ਤੇ ਮੇਰੇ ਨਾਲ ਵੀ। ਅੰਕੁਸ਼ ਨੇ ਆਪਣੇ ਫੋਨ ਨੂੰ ਪਾਸਵਰਡ ਲਾਇਆ ਹੋਇਆ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਆਪਣੇ ਫੋਨ ਨੂੰ ਪਾਸਵਰਡ ਕਿਉਂ ਲਾ ਕੇ ਰੱਖਦਾ। ਜੈਸਮੀਨ ਵੀ ਮੇਰੇ ਨਾਲ ਗੱਲ ਘੱਟ ਕਰਨ ਲੱਗ ਗਈ ਸੀ। ਮੈਂ ਜਦੋਂ ਜੈਸਮੀਨ ਨੂੰ ਇਹ ਕਹਿੰਦਾ ਸੀ ਕਿ ਤੂੰ ਮੇਰੇ ਨਾਲ ਹੁਣ ਗੱਲ ਘੱਟ ਕਰਦੀ ਆ, ਤਾਂ ਉਹ ਕਹਿੰਦੀ ਹੁੰਦੀ ਸੀ ਕਿ ਪਾਪਾ ਘਰੇ ਆ, ਇਸ ਲਈ ਮੈਂ ਤੇਰੇ ਨਾਲ ਗੱਲ ਘੱਟ ਕਰਦੀ ਆ। ਜਦੋਂ ਟਾਈਮ ਲੱਗਿਆ ਤਾਂ ਪਾਪਾ ਜਾਂ ਪਾਪਾ ਜਾਣਗੇ, ਮੈਂ ਆਪੇ ਫੋਨ ਕਰ ਲਿਆ ਕਰੂੰਗੀ, ਤੂੰ ਮੈਨੂੰ ਫੋਨ ਨਾ ਕਰੀਂ, ਮੇਰੇ ਪਾਪਾ ਘਰੇ ਹੀ ਹੁੰਦੇ ਆ ਤੇ ਕਿਤੇ ਇਹ ਨਾ ਹੋਵੇ ਕਿ ਮੇਰੇ ਛਿੱਤਰ ਪਵਾ ਦੇਵੀਂ। ਜੈਸਮੀਨ ਤਾਂ ਮੇਰੇ ਤੋਂ ਪਹਿਲਾਂ ਹੀ ਇੱਕ ਵਾਰ ਅੰਕੁਸ਼ ਨੂੰ ਮਿਲ ਵੀ ਚੁੱਕੀ ਸੀ। ਮੇਰੇ ਨਾਲ ਉਹ ਟਾਈਮ ਪਾਸ ਕਰਦੀ ਸੀ। ਅੰਕੁਸ਼ ਨਾਲ ਵੀ ਫੋਨ ਤੇ ਗੱਲ ਕਰਦੀ ਸੀ। ਮੈਂ ਉਹਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਮੈਨੂੰ ਇੱਕ ਵਾਰ ਜ਼ਰੂਰ ਮਿਲ, ਪਰ ਅੰਕੁਸ਼ ਤੇ ਜੈਸਮੀਨ ਮੈਨੂੰ ਰਲ ਕੇ ਧੋਖਾ ਦਿੰਦੇ ਸੀ। ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ। ਇਹ ਗੱਲ ਤਾਂ ਮੇਰੇ ਦੋਸਤ ਨੇ ਮੈਨੂੰ ਦੱਸੀ ਸੀ। ਉਹ ਕਹਿਣ ਲੱਗਾ ਕਿ ਤੂੰ ਕਿਉਂ ਪਾਗਲ ਬਣਿਆ ਹੋਇਆ, ਜੈਸਮੀਨ ਤਾਂ ਕਿਸੇ ਹੋਰ ਨਾਲ ਵੀ ਗੱਲ ਕਰਦੀ ਆ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਉਹ ਕਿਹਦੇ ਨਾਲ ਗੱਲ ਕਰਦੀ ਆ। ਮੈਂ ਆਪ ਆਪਣੀ ਸਹੇਲੀ ਨੂੰ ਕਹਿ ਕੇ ਉਹਦਾ ਫੋਨ ਚੈੱਕ ਕਰਵਾਇਆ। ਮੈਨੂੰ ਸ਼ੱਕ ਸੀ, ਦੀਪ ਤੂੰ ਕਿਤੇ ਭੁਲੇਖੇ ਵਿੱਚ ਨਾ ਰਹੀਂ, ਜੈਸਮੀਨ ਤੈਨੂੰ ਸੱਚਾ ਪਿਆਰ ਨਹੀਂ ਕਰਦੀ। ਮੈਂ ਉਹਦੀ ਗੱਲ ਤੇ ਯਕੀਨ ਨਹੀਂ ਕੀਤਾ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਮੇਰੇ ਜੈਸਮੀਨ ਤੋਂ ਦੂਰ ਨਾ ਕਰ, ਉਹ ਮੈਨੂੰ ਬਹੁਤ ਪਿਆਰ ਕਰਦੀ ਆ, ਮੇਰੇ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦੀ, ਅਸੀਂ ਤਾਂ ਵਿਆਹ ਕਰਵਾਉਣਾ। ਉਹ ਮੈਨੂੰ ਕਹਿਣ ਲੱਗਾ ਕਿ ਇਹ ਤੇਰਾ ਭੁਲੇਖਾ। ਜਦੋਂ ਉਹਨੇ ਆਪਣੀ ਸਹੇਲੀ ਨੂੰ ਕਹਿ ਕੇ ਜੈਸਮੀਨ ਦੀ ਸਾਰੀ ਗੱਲਬਾਤ ਪਤਾ ਕੀਤੀ ਤਾਂ ਜੈਸਮੀਨ ਸੱਚੀ ਕਿਸੇ ਮੁੰਡੇ ਨੂੰ ਪਿਆਰ ਕਰਦੀ ਸੀ, ਕਿਸੇ ਨਾਲ ਗੱਲਬਾਤ ਕਰਦੀ ਸੀ। ਉਹ ਮੁੰਡਾ ਕੋਈ ਹੋਰ ਨਹੀਂ ਬਲਕਿ ਅੰਕੁਸ਼ ਸੀ।
ਉਹ ਤਾਂ ਉਹਨੂੰ ਇੱਕ ਵਾਰ ਮਿਲ ਵੀ ਚੁੱਕੀ ਸੀ, ਉਹਦੇ ਨਾਲ ਫਿਜ਼ੀਕਲ ਵੀ ਹੋ ਗਈ ਸੀ। ਉਹਨੇ ਸਾਰਾ ਕੁਝ ਦੱਸਿਆ ਸੀ। ਉਹ ਤਾਂ ਅੰਕੁਸ਼ ਨੂੰ ਪਿਆਰ ਕਰਦੀ ਆ, ਅੰਕੁਸ਼ ਨਾਲ ਹੀ ਰਿਲੇਸ਼ਨ ਬਣਾਇਆ ਫਸਟ ਵਾਰੀ। ਉਹ ਤਾਂ ਅੰਕੁਸ਼ ਨੂੰ ਹੀ ਪਸੰਦ ਆ। ਦੀਪ, ਤੇਰੇ ਨਾਲੋਂ ਜ਼ਿਆਦਾ ਪਿਆਰ ਉਹ ਅੰਕੁਸ਼ ਨੂੰ ਕਰਦੀ ਆ। ਉਹ ਕਹਿੰਦੀ ਆ ਕਿ ਜਿਹੜਾ ਮੇਰੀ ਕਿਸਮਤ ਵਿੱਚ ਹੋਇਆ ਮੈਨੂੰ ਮਿਲ ਜਾਊਗਾ, ਪਰ ਮੈਨੂੰ ਅੰਕੁਸ਼ ਬਹੁਤ ਪਸੰਦ ਆ ਕਿਉਂਕਿ ਉਹ ਸ਼ਹਿਰ ਦਾ ਰਹਿਣ ਵਾਲਾ ਸੀ, ਸੋਹਣਾ ਮੁੰਡਾ ਸੀ। ਸ਼ਾਇਦ ਉਹ ਤਾਂ ਉਹਨੂੰ ਇਸ ਕਰਕੇ ਹੀ ਪਸੰਦ ਕਰਦੀ ਸੀ ਕਿ ਸ਼ਹਿਰ ਦੇ ਰਹਿਣ ਵਾਲਿਆਂ ਨੂੰ ਜ਼ਿਆਦਾ ਅਕਲ ਹੁੰਦੀ ਆ। ਮੈਨੂੰ ਉਹ ਪੇਂਡੂ ਗਵਾਰ ਸਮਝਦੀ ਸੀ। ਅਸੀਂ ਵੀ ਘਰੋਂ ਚੰਗੇ ਸਰਦੇ ਸੀ। ਜੈਸਮੀਨ ਦੀ ਇਸ ਗੱਲ ਨੇ ਮੇਰਾ ਦਿਲ ਤੋੜ ਦਿੱਤਾ ਸੀ। ਜਦੋਂ ਮੇਰੇ ਦੋਸਤ ਦੀ ਸਹੇਲੀ ਨੇ ਮੈਨੂੰ ਸਾਰੀ ਡਿਟੇਲ ਕੱਢ ਕੇ ਦਿਖਾਈ ਤੇ ਸਕਰੀਨਸ਼ਾਟ ਦਿਖਾਏ, ਮੈਂ ਹੈਰਾਨ ਰਹਿ ਗਿਆ ਸੀ। ਮੈਨੂੰ ਜੈਸਮੀਨ ਤੇ ਬਹੁਤ ਗੁੱਸਾ ਆਇਆ ਸੀ, ਪਰ ਮੈਂ ਉਹਨੂੰ ਸਭ ਕੁਝ ਪਤਾ ਹੀ ਨਹੀਂ ਲੱਗਣ ਦਿੱਤਾ ਸੀ। ਮੈਂ ਉਹਨੂੰ ਮਿਲਣ ਲਈ ਕਹਿੰਦਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਤੈਨੂੰ ਹਜੇ ਨਹੀਂ ਮਿਲ ਸਕਦੀ, ਮੇਰੇ ਪਾਪਾ ਬਹੁਤ ਗੁੱਸੇ ਵਾਲੇ ਆ, ਮੈਂ ਤੈਨੂੰ ਕਿਸੇ ਦਿਨ ਫੋਨ ਕਰੂੰਗੀ, ਫੇਰ ਤੈਨੂੰ ਮਿਲੂੰਗੀ, ਪਰ ਹਜੇ ਮੈਂ ਤੈਨੂੰ ਨਹੀਂ ਮਿਲ ਸਕਦੀ। ਮੈਂ ਉਹਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਸੀ। ਜੋ ਮੇਰਾ ਦੋਸਤ ਸੀ, ਉਹਦੇ ਨਾਲ ਮਿਲਣ ਦੇ ਲਈ ਤੇਰੇ ਕੋਲ ਟਾਈਮ ਹੈਗਾ ਸੀ, ਪਰ ਮੈਨੂੰ ਉਹ ਬਹਾਨੇ ਤੇ ਬਹਾਨੇ ਹੀ ਲਾਈ ਜਾਂਦੀ ਸੀ। ਮੈਨੂੰ ਬਹੁਤ ਗੁੱਸਾ ਆਉਂਦਾ ਸੀ। ਮੇਰਾ ਦੋਸਤ ਕਹਿਣ ਲੱਗਾ ਕਿ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ, ਆਪਾਂ ਇਹਨਾਂ ਨੂੰ ਰੰਗੇ ਹੱਥੀਂ ਫੜਾਂਗੇ। ਮੇਰੇ ਦੋਸਤ ਨੇ ਚਾਲ ਚੱਲੀ ਸੀ, ਅੰਕੁਸ਼ ਨੂੰ ਆਪਣੀਆਂ ਗੱਲਾਂ ਵਿੱਚ ਫਸਾ ਲਿਆ। ਉਹ ਮੇਰੇ ਨਾਲ ਗੁੱਸੇ ਰਹਿਣ ਦਾ ਨਾਟਕ ਕਰਨ ਲੱਗਾ ਸੀ ਤੇ ਅੰਕੁਸ਼ ਨੂੰ ਉਹਨੇ ਆਪਣੇ ਨਾਲ ਰਲਾ ਲਿਆ ਸੀ ਤੇ ਅੰਕੁਸ਼ ਦੇ ਫੋਨ ਨੂੰ ਚੈੱਕ ਕੀਤਾ। ਉਹਦੇ ਵਿੱਚ ਵੀ ਜੈਸਮੀਨ ਦਾ ਨੰਬਰ ਤੇ ਮੈਸੇਜ ਭੇਜੇ ਹੋਏ ਸੀ, ਕਾਫੀ ਸਾਰੀਆਂ ਗੱਲਾਂ ਕੀਤੀਆਂ ਹੋਈਆਂ ਸੀ। ਮੇਰਾ ਦੋਸਤ ਮੈਨੂੰ ਸਭ ਕੁਝ ਦੱਸਦਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕਿੱਦਾਂ ਕਿਸੇ ਘਟੀਆ ਕੁੜੀ ਦੇ ਮਗਰ ਲੱਗਾ ਜਿਹਨੂੰ ਤੇਰੀ ਭੋਰਾ ਵੀ ਕਦਰ ਨਹੀਂ, ਤੂੰ ਉਹਨੂੰ ਪਿਆਰ ਕਰਦਾ, ਕਿਉਂ ਤੂੰ ਆਪਣੀ ਜ਼ਿੰਦਗੀ ਬਰਬਾਦ ਕਰਨੀ ਆ। ਮੈਂ ਉਹਨੂੰ ਕਹਿੰਦਾ ਸੀ ਕਿ ਮੈਂ ਕੁਝ ਖਾ ਕੇ ਮਰ ਜਾਣਾ ਜੇ ਮੈਨੂੰ ਜੈਸਮੀਨ ਨਾ ਮਿਲੀ, ਕਿਉਂਕਿ ਮੈਂ ਜੈਸਮੀਨ ਤਾਂ ਮੇਰੀ ਪਹਿਲੀ ਪਸੰਦ ਸੀ, ਮੇਰੇ ਨਾਲ ਫੋਨ ਤੇ ਗੱਲਾਂ ਕਰਦੀ ਸੀ। ਮੈਂ ਉਹਨੂੰ ਬਹੁਤ ਪਸੰਦ ਕਰਦਾ ਸੀ, ਮੇਰੀ ਜਾਨ ਬਣ ਗਈ ਸੀ। ਉਹਦੇ ਬਿਨਾਂ ਜੀਣ ਜੀਣ ਦਾ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੇਰਾ ਦੋਸਤ ਕਹਿੰਦਾ ਸੀ ਕਿ ਤੂੰ ਪਾਗਲ ਨਾ ਬਣ, ਇਹੋ ਜਿਹੀ ਕੁੜੀ ਨੂੰ ਇੱਦਾਂ ਦਾ ਸਬਕ ਸਿਖਾ ਕੇ ਸਾਰੀ ਜ਼ਿੰਦਗੀ ਯਾਦ ਰੱਖੀਂ। ਮੈਂ ਜੈਸਮੀਨ ਨੂੰ ਮਿਲਣ ਲਈ ਫੋਰਸ ਕੀਤਾ। ਮੈਂ ਉਹਨੂੰ ਇਹੀ ਕਿਹਾ ਕਿ ਚੱਲ ਆਪਾਂ ਕਿਤੇ ਮਿਲਦੇ ਹਾਂ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਹਜੇ ਕਿਤੇ ਨਹੀਂ ਮਿਲ ਸਕਦੀ। ਮੈਂ ਉਹਦੇ ਨਾਲ ਬਹੁਤ ਧੱਕਾ ਜਿਹਾ ਕੀਤਾ ਕਿ ਮੈਨੂੰ ਕਿਤੇ ਮਿਲ, ਮੈਂ ਤੈਨੂੰ ਮਿਲਣਾ ਚਾਹੁੰਦਾ ਤੇ ਮੇਰਾ ਤੈਨੂੰ ਮਿਲਣ ਨੂੰ ਬਹੁਤ ਦਿਲ ਕਰਦਾ। ਉਹ ਮੈਨੂੰ ਕਹਿੰਦੀ ਕਿ ਚੱਲ ਠੀਕ ਆ। ਮੈਂ ਜੈਸਮੀਨ ਨੂੰ ਵਧੀਆ ਰੈਸਟੋਰੈਂਟ ਵਿੱਚ ਲੈ ਕੇ ਗਿਆ ਸੀ। ਉੱਥੇ ਮੈਂ ਰੂਮ ਬੁੱਕ ਕਰਵਾਇਆ ਹੋਇਆ ਸੀ। ਮੈਂ ਜੈਸਮੀਨ ਲੈ ਕੇ ਉਸ ਰੂਮ ਵਿੱਚ ਗਿਆ ਸੀ। ਮੈਂ ਉਹਨੂੰ ਕਿਹਾ ਕਿ ਚੱਲ ਮੈਂ ਤੇਰੇ ਨਾਲ ਫਿਜ਼ੀਕਲ ਹੋਣਾ ਚਾਹੁੰਦਾ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਨਹੀਂ ਤੇਰੇ ਨਾਲ ਫਿਜ਼ੀਕਲ ਹੋਣਾ, ਵਿਆਹ ਤੋਂ ਬਾਅਦ ਤਾਂ ਆਪਾਂ ਇਹੀ ਸਭ ਕੁਝ ਕਰਾਂਗੇ।
ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਵਿਆਹ ਤੋਂ ਬਾਅਦ ਨਹੀਂ ਹੋਣਾ, ਮੈਂ ਪਹਿਲਾਂ ਹੀ ਤੇਰੇ ਨਾਲ ਉਹ ਸਭ ਕੁਝ ਕਰਨਾ ਚਾਹੁੰਦਾ। ਉਹਨੇ ਮੈਨੂੰ ਮਨ੍ਹਾ ਕੀਤਾ ਸੀ। ਮੈਨੂੰ ਆਪਣੇ ਦੋਸਤ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ ਸੀ ਕਿ ਇਹਨੇ ਕਿੱਦਾਂ ਅੰਕੁਸ਼ ਦੇ ਨਾਲ ਸਭ ਕੁਝ ਕੀਤਾ। ਮੈਂ ਜੈਸਮੀਨ ਨੂੰ ਕਮਰੇ ਵਿੱਚ ਫਿਜ਼ੀਕਲ ਹੋਣ ਲਈ ਕਹਿੰਦਾ ਸੀ, ਪਰ ਉਹ ਮੈਨੂੰ ਕਹਿਣ ਲੱਗੀ ਕਿ ਨਹੀਂ, ਮੇਰੇ ਪਾਪਾ ਨੇ ਮੈਨੂੰ ਲੈਣ ਲਈ ਆਉਣਾ, ਇਸ ਲਈ ਮੈਂ ਜਲਦੀ ਜਾਣਾ, ਆਪਾਂ ਫੇਰ ਕਿਸੇ ਦਿਨ ਮਿਲਾਂਗੇ। ਮੈਂ ਉਹਦੀ ਕਿਸੇ ਗੱਲ ਨੂੰ ਸੱਚ ਹੀ ਨਹੀਂ ਮੰਨਿਆ ਸੀ। ਮੈਂ ਉਹਦੇ ਨਾਲ ਜ਼ਬਰਦਸਤੀ ਜਿਹੀ ਕਰਨ ਲੱਗ ਪਿਆ ਤੇ ਮੈਂ ਹੁਣ ਤੇਰੇ ਨਾਲ ਹੁਣੇ ਹੀ ਫਿਜ਼ੀਕਲ ਹੋਣਾ ਹੀ ਆ। ਉਹ ਮੈਨੂੰ ਕਹਿਣ ਲੱਗੀ ਕਿ ਚੱਲ ਠੀਕ ਆ, ਜੋ ਵੀ ਕਰਨਾ ਜਲਦੀ ਕਰ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਤੂੰ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਨਾ ਕਰਵਾਈਂ। ਉਹ ਮੈਨੂੰ ਕਹਿਣ ਲੱਗੀ ਕਿ ਠੀਕ ਆ, ਮੈਂ ਵੀ ਤੈਨੂੰ ਪਿਆਰ ਕਰਦੀ ਆ, ਮੈਂ ਹੋਰ ਕਿਸੇ ਨੂੰ ਕਿੱਦਾਂ ਹਾਂ ਕਰ ਸਕਦੀ ਆ, ਮੈਨੂੰ ਤਾਂ ਤੂੰ ਹੀ ਪਸੰਦ ਆ। ਮੈਂ ਜੈਸਮੀਨ ਦੀਆਂ ਗੱਲਾਂ ਸੁਣੀ ਗਿਆ। ਮੈਂ ਜੈਸਮੀਨ ਨਾਲ ਉਹ ਸਭ ਕੁਝ ਕਰ ਲਿਆ ਸੀ ਤੇ ਜੈਸਮੀਨ ਮੈਨੂੰ ਕਹਿਣ ਲੱਗੀ ਕਿ ਮੈਨੂੰ ਤੇਰੇ ਨਾਲ ਕੋਈ ਖਾਸ ਮਜ਼ਾ ਨਹੀਂ ਆਇਆ, ਜੋ ਮਜ਼ਾ ਆਮ ਕੁੜੀਆਂ ਨੂੰ ਮੁੰਡਿਆਂ ਨਾਲ ਆਉਂਦਾ, ਪਰ ਤੇਰੇ ਵਿੱਚ ਤਾਂ ਮੈਨੂੰ ਕੋਈ ਫੀਲਿੰਗ ਜਿਹੀ ਹੀ ਨਜ਼ਰ ਨਹੀਂ ਆਈ। ਮੈਂ ਉਹਨੂੰ ਫਿਰ ਇੱਕ ਵਾਰ ਬੈੱਡ ਤੇ ਲੰਮੇ ਪਾ ਲਿਆ ਤੇ ਉਹਦੇ ਨਾਲ ਉਹ ਸਭ ਕੁਝ ਕੀਤਾ। ਫਿਰ ਮੈਂ ਉਹਨੂੰ ਦੱਸਿਆ ਕਿ ਮੈਨੂੰ ਤੇਰੇ ਬਾਰੇ ਸਭ ਕੁਝ ਪਤਾ ਲੱਗ ਗਿਆ ਕਿ ਤੂੰ ਅੰਕੁਸ਼ ਨੂੰ ਪਸੰਦ ਕਰਦੀ ਆਂ ਤੇ ਉਹਦੇ ਨਾਲ ਇਸ ਤੋਂ ਪਹਿਲਾਂ ਪਹਿਲੀ ਵਾਰ ਰਿਲੇਸ਼ਨ ਵੀ ਬਣਾਇਆ, ਇਸੇ ਲਈ ਤੂੰ ਮੈਨੂੰ ਮਿਲਣ ਤੋਂ ਨਾ ਕਰਦੀ ਸੀ, ਪਰ ਮੈਂ ਅੱਜ ਤੈਨੂੰ ਏਦਾਂ ਸੁੱਖੀ ਨਹੀਂ ਜਾਣ ਦੇਣਾ, ਕਿਉਂਕਿ ਤੂੰ ਮੈਨੂੰ ਧੋਖਾ ਦਿੰਦੀ ਰਹੀ। ਮੇਰੀ ਇਹ ਗੱਲ ਸੁਣ ਕੇ ਤਾਂ ਜੈਸਮੀਨ ਦੇ ਰੰਗ ਉੱਡ ਗਏ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੈਨੂੰ ਕਿੱਦਾਂ ਪਤਾ ਕਿ ਮੈਂ ਉਹਦੇ ਨਾਲ ਗੱਲ ਕਰਦੀ ਹਾਂ? ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਸੱਚ ਦੱਸ ਦਿੰਦੀ ਤਾਂ ਕੀ ਹੋਣ ਲੱਗਾ ਸੀ? ਮੈਨੂੰ ਪਤਾ ਕਿ ਤੂੰ ਸਿਰਫ ਅੰਕੁਸ਼ ਨੂੰ ਹੀ ਪਸੰਦ ਕਰਦੀ ਆਂ ਤੇ ਉਹਦੇ ਨਾਲ ਵੀ ਰਿਲੇਸ਼ਨ ਬਣਾਇਆ। ਹੁਣ ਤੂੰ ਮੇਰੇ ਨਾਲ ਵੀ ਸਭ ਕੁਝ ਕਰ ਲਿਆ, ਹੁਣ ਤੈਨੂੰ ਅੰਕੁਸ਼ ਵੀ ਛੱਡ ਦੇਊਗਾ, ਇਸ ਲਈ ਹੁਣ ਤੇਰੇ ਨਾਲ ਕੋਈ ਵੀ ਮੁੰਡਾ ਗੱਲਬਾਤ ਨਹੀਂ ਕਰੂਗਾ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਨੂੰ ਤੇਰੇ ਨਾਲ ਮਜ਼ਾ ਨਹੀਂ ਆਇਆ ਤੇ ਨਾ ਹੀ ਤੇਰੇ ਵਿੱਚ ਕੋਈ ਮੁੰਡਿਆਂ ਵਾਲੀ ਫੀਲਿੰਗ ਸੀ। ਮੈਂ ਉਹਨੂੰ ਦੂਸਰੀ ਵਾਰ ਪੂਰੀਆਂ ਤਸੱਲੀਆਂ ਕਰਵਾਈਆਂ ਸੀ ਕਿ ਹੁਣ ਦੱਸ। ਉਦੋਂ ਜੈਸਮੀਨ ਬਹੁਤ ਰੋਈ ਸੀ। ਜਦੋਂ ਮੈਂ ਉਹਨੂੰ ਸੱਚ ਦੱਸਿਆ ਤਾਂ ਹੋਰ ਵੀ ਜ਼ਿਆਦਾ ਰੋਂਦੀ ਤੇ ਰੋਈ ਜਾਂਦੀ ਸੀ। ਮੈਨੂੰ ਕਹਿੰਦੀ ਸੀ ਕਿ ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ ਮੈਨੂੰ ਧੋਖੇ ਨਾਲ ਇੱਥੇ ਲੈ ਕੇ ਆਇਆ। ਮੈਂ ਉਹਨੂੰ ਕਿਹਾ ਕਿ ਧੋਖਾ ਮੈਂ ਨਹੀਂ, ਧੋਖਾ ਤੂੰ ਮੇਰੇ ਨਾਲ ਕੀਤਾ। ਜੇ ਤੈਨੂੰ ਲੱਗਦਾ ਸੀ ਕਿ ਮੈਂ ਤੈਨੂੰ ਨਹੀਂ ਪਸੰਦ ਤਾਂ ਤੂੰ ਮੇਰੇ ਨਾਲ ਗੱਲ ਹੀ ਕਿਉਂ ਕੀਤੀ? ਤੂੰ ਮੇਰੇ ਨਾਲ ਵੀ ਗੱਲ ਕਰਦੀ ਰਹੀ ਤੇ ਅੰਕੁਸ਼ ਨਾਲ ਵੀ। ਤੂੰ ਸਾਨੂੰ ਦੋਹਾਂ ਨੂੰ ਪਾਗਲ ਸਮਝਦੀ ਸੀ। ਅੰਕੁਸ਼ ਨੂੰ ਤਾਂ ਸਭ ਪਤਾ ਸੀ, ਪਰ ਤੂੰ ਮੈਨੂੰ ਪਾਗਲ ਬਣਾ ਕੇ ਚੰਗਾ ਨਹੀਂ ਕੀਤਾ। ਇਸ ਲਈ ਮੈਂ ਤੇਰੇ ਕੋਲੋਂ ਕੱਲੀ ਕੱਲੀ ਗੱਲ ਦਾ ਬਦਲਾ ਲਊਂਗਾ। ਮੈਂ ਤੀਜੀ ਵਾਰ ਫਿਰ ਜੈਸਮੀਨ ਦੀਆਂ ਤਸੱਲੀਆਂ ਕਰਵਾਈਆਂ। ਮੈਂ ਉਹਨੂੰ ਪੂਰਾ ਅੱਧਾ ਦਿਨ ਰੂਮ ਵਿੱਚ ਹੀ ਰੱਖਿਆ ਸੀ। ਫਿਰ ਮੈਂ ਉਹਨੂੰ ਦੱਸਿਆ ਕਿ ਹੁਣ ਦੱਸ, ਤੈਨੂੰ ਮੇਰੇ ਵਿੱਚ ਕੋਈ ਫੀਲਿੰਗ ਦਿਖੀ ਆ ਜਾਂ ਨਹੀਂ? ਜੈਸਮੀਨ ਮੇਰੀਆਂ ਮਿੰਨਤਾਂ ਕਰਦੀ ਸੀ ਕਿ ਪਲੀਜ਼ ਬਸ ਬਸ ਕਰ, ਹੋਰ ਮੇਰੇ ਨਾਲ ਧੱਕਾ ਨਾ ਕਰ, ਮੇਰੇ ਕੋਲੋਂ ਇੰਨਾ ਧੱਕਾ ਝੱਲ ਨਹੀਂ ਹੁੰਦਾ। ਮੈਂ ਉਹਨੂੰ ਦੱਸਿਆ ਕਿ ਕੋਈ ਮੁੰਡਾ ਪਾਗਲ ਨਹੀਂ ਹੁੰਦਾ, ਮੈਂ ਇੰਨਾ ਤੈਨੂੰ ਪਿਆਰ ਕੀਤਾ ਪਰ ਤੂੰ ਮੈਨੂੰ ਧੋਖਾ ਦਿੱਤਾ। ਮੈਂ ਗੁੱਸੇ ਨਾਲ ਹੀ ਉਹਦੇ ਨਾਲ ਤਿੰਨ ਵਾਰ ਫਿਜ਼ੀਕਲ ਹੋ ਗਿਆ ਸੀ ਤੇ ਉਹਦੀਆਂ ਉਹ ਤਸੱਲੀਆਂ ਕਰਵਾਈਆਂ ਸੀ ਕਿ ਉਹ ਮੇਰੇ ਤੋਂ ਮਾਫੀਆਂ ਮੰਗਦੀ ਸੀ, ਮੇਰੇ ਨਾਲ ਅੱਖ ਨਾਲ ਅੱਖ ਵੀ ਨਹੀਂ ਮਿਲਾਉਂਦੀ ਸੀ। ਕਹਿੰਦੀ ਸੀ ਕਿ ਮੈਨੂੰ ਮਾਫ ਕਰ ਦੇ, ਮੈਂ ਅੱਜ ਤੋਂ ਬਾਅਦ ਕਦੀ ਵੀ ਇੱਦਾਂ ਦੀ ਗਲਤੀ ਨਹੀਂ ਕਰੂੰਗੀ, ਮੈਂ ਸਿਰਫ ਤੈਨੂੰ ਹੀ ਪਿਆਰ ਕਰੂੰਗੀ। ਮੈਂ ਕਿਹਾ ਕਿ ਮੈਂ ਨਹੀਂ ਤੈਨੂੰ ਪਿਆਰ ਕਰਨਾ ਤੇ ਨਾ ਹੀ ਮੈਂ ਤੈਨੂੰ ਹੁਣ ਕਿਸੇ ਹੋਰ ਨਾਲ ਪਿਆਰ ਵੀ ਕਰਨ ਦੇਣਾ। ਤੂੰ ਕਿਸੇ ਜੋਗੀ ਨਹੀਂ ਰਹਿਣਾ, ਕਿਉਂਕਿ ਹੁਣ ਤੂੰ ਮੈਨੂੰ ਵੀ ਤਿੰਨ ਵਾਰ ਦੇ ਚੁੱਕੀ ਆਂ ਤੇ ਅੰਕੁਸ਼ ਨੂੰ ਵੀ ਤੂੰ ਸਭ ਕੁਝ ਕਰ ਲਿਆ। ਇਸ ਲਈ ਕੋਈ ਵੀ ਮੁੰਡਾ ਤੇਰੇ ਨਾਲ ਗੱਲ ਕਰਨ ਲਈ ਤਿਆਰ ਵੀ ਨਹੀਂ ਹੋਣਾ, ਭਾਵੇਂ ਤੂੰ ਲੱਖ ਕੋਸ਼ਿਸ਼ਾਂ ਕਰ ਲਈਂ। ਬਸ ਹੁਣ ਤੂੰ ਤਾਅਨਿਆਂ ਜੋਗੀ ਹੀ ਰਹਿ ਗਈ ਆਂ। ਜੈਸਮੀਨ ਮੇਰੀਆਂ ਬਹੁਤ ਮਿੰਨਤਾਂ ਕਰਦੀ ਸੀ ਕਿ ਪਲੀਜ਼ ਤੂੰ ਇਹ ਗੱਲ ਕਿਸੇ ਨੂੰ ਨਾ ਦੱਸੀਂ, ਆਪਣੇ ਦੋਹਾਂ ਵਿੱਚ ਹੀ ਰੱਖੀਂ। ਜੇ ਤੂੰ ਮੈਨੂੰ ਛੱਡ ਦਿੱਤਾ ਤਾਂ ਅੰਕੁਸ਼ ਵੀ ਮੈਨੂੰ ਛੱਡ ਦੇਊਗਾ। ਹਾਂ, ਮੈਂ ਉਹਨੂੰ ਪਿਆਰ ਕਰਦੀ ਹਾਂ, ਮੈਂ ਉਹਨੂੰ ਪਸੰਦ ਵੀ ਕਰਦੀ ਹਾਂ, ਪਰ ਮੇਰੇ ਕੋਲੋਂ ਗਲਤੀ ਹੋ ਗਈ ਕਿ ਮੈਂ ਤੁਹਾਡੇ ਦੋਵਾਂ ਨਾਲ ਹੀ ਗੱਲ ਕਰਨ ਲੱਗ ਪਈ। ਮੈਂ ਜੈਸਮੀਨ ਦੇ ਮੂੰਹ ਤੇ ਥੱਪੜ ਵੀ ਮਾਰੇ। ਉਹਨੂੰ ਕਿਹਾ ਕਿ ਤੂੰ ਮੇਰੇ ਪਿਆਰ ਨੂੰ ਮਜ਼ਾਕ ਬਣਾਇਆ, ਮੇਰੇ ਪਿਆਰ ਨੂੰ ਏਦਾਂ ਮਿੱਟੀ ਵਿੱਚ ਰੋਲ ਦਿੱਤਾ, ਮੇਰੇ ਪਿਆਰ ਨੂੰ ਕੌਡੀਆਂ ਦੇ ਭਾਅ ਸਮਝਿਆ। ਮੈਂ ਤੇਰੇ ਬਿਨਾਂ ਸਾਰੀ ਜ਼ਿੰਦਗੀ ਕੱਟ ਕੇ ਦਿਖਾਊਂਗਾ, ਪਰ ਤੈਨੂੰ ਹੁਣ ਏਦਾਂ ਹੀ ਮੈਂ ਆਪਣੀ ਗੱਲ ਦੇ ਥੱਲੇ ਹੀ ਰੱਖੂੰਗਾ। ਮੈਂ ਸਾਰਿਆਂ ਨੂੰ ਦੱਸੂੰਗਾ ਕਿ ਮੈਂ ਤਿੰਨ ਵਾਰ ਤੇਰੇ ਨਾਲ ਫਿਜ਼ੀਕਲ ਹੋਇਆ ਤੇ ਤੇਰੀਆਂ ਚੰਗੀਆਂ ਤਸੱਲੀਆਂ ਕਰਾਈਆਂ। ਮੇਰੀ ਗੱਲ ਸੁਣ ਕੇ ਜੈਸਮੀਨ ਰੋਈ ਜਾਂਦੀ ਸੀ, ਕਹਿਣ ਲੱਗੀ ਕਿ ਮੈਨੂੰ ਮਾਫ਼ ਕਰ ਦੇ। ਉਸ ਦਿਨ ਮੈਂ ਉਹਨੂੰ ਛੱਡਣ ਦਾ ਨਾਮ ਹੀ ਨਹੀਂ ਲਿਆ ਸੀ। ਉਹ ਮੇਰੀਆਂ ਮਿੰਨਤਾਂ ਕਰਦੀ ਸੀ ਕਿ ਮੈਨੂੰ ਘਰ ਜਾ ਲੈਣ ਦੇ, ਪਲੀਜ਼, ਮੇਰੇ ਘਰ ਦੇ ਮੈਨੂੰ ਉਡੀਕਦੇ ਹੋਣਗੇ। ਮੈਂ ਜੈਸਮੀਨ ਨੂੰ ਪੂਰਾ ਅੱਧਾ ਦਿਨ ਕਮਰੇ ਵਿੱਚ ਰੱਖਿਆ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਕਰਕੇ ਕਮਰਾ ਕਿਰਾਏ ਤੇ ਲਿਆ, ਹੁਣ ਆਪਣਾ ਕਿਰਾਇਆ ਵਸੂਲ ਕਰਕੇ ਹੀ ਭੇਜੂੰਗਾ। ਮੈਂ ਤੈਨੂੰ ਕਿੱਦਾਂ ਏਦਾਂ ਕਿੱਦਾਂ ਭੇਜ ਦੇਵਾਂ? ਮੈਂ ਚੌਥੀ ਵਾਰ ਜੈਸਮੀਨ ਨਾਲ ਧੱਕਾ ਕਰਨ ਲੱਗਾ ਸੀ, ਪਰ ਇਸ ਵਾਰ ਜੈਸਮੀਨ ਮੇਰੇ ਪੈਰਾਂ ਵਿੱਚ ਡਿੱਗ ਗਈ। ਮੇਰੇ ਪੈਰਾਂ ਵਿੱਚ ਸਿਰ ਰੱਖ ਕੇ ਮਾਫੀਆਂ ਮੰਗਦੀ ਸੀ। ਕਹਿਣ ਲੱਗੀ, ਮੈਨੂੰ ਮਾਫ ਕਰ ਦੇ, ਮੈਂ ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰੂੰਗੀ, ਮੈਂ ਕਦੇ ਵੀ ਅੰਕੁਸ਼ ਨਾਲ ਗੱਲ ਨਹੀਂ ਕਰੂੰਗੀ, ਤੂੰ ਮੈਨੂੰ ਮਾਫ ਕਰ ਦੇ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਉਹਨੂੰ ਕਿਹਾ ਕਿ ਹੁਣ ਦੱਸ, ਅੰਕੁਸ਼ ਨਾਲ ਤੈਨੂੰ ਜ਼ਿਆਦਾ ਮਜ਼ਾ ਆਇਆ ਸੀ ਜਾਂ ਫਿਰ ਮੇਰੇ ਨਾਲ? ਉਹ ਮੈਨੂੰ ਕਹਿੰਦੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਸੀ ਮੈਂ ਤੈਨੂੰ ਕੀ ਕੀ ਕਹਿ ਦਿੱਤਾ। ਉਸ ਦਿਨ ਵੀ ਮੈਂ ਰੋ ਪਿਆ ਸੀ ਕਿਉਂਕਿ ਮੈਂ ਗੁੱਸੇ 'ਚ ਜੈਸਮੀਨ ਦੇ ਨਾਲ ਬਹੁਤ ਕੁਝ ਕੀਤਾ ਸੀ, ਪਰ ਮੈਂ ਉਹਨੂੰ ਸੱਚਾ ਪਿਆਰ ਕਰਦਾ ਸੀ। ਉਹਨੇ ਮੈਨੂੰ ਧੋਖਾ ਦਿੱਤਾ। ਮੈਂ ਆਪਣੇ ਧੋਖੇ ਦਾ ਬਦਲਾ ਇਸ ਤਰ੍ਹਾਂ ਲਿਆ ਸੀ। ਮੈਨੂੰ ਆਪਣੀ ਗਲਤੀ ਫੀਲ ਹੁੰਦੀ ਸੀ ਕਿ ਮੈਂ ਕਿਸੇ ਕੁੜੀ ਨਾਲ ਇੱਦਾਂ ਕੀਤਾ। ਕੁੜੀਆਂ ਸੱਚੀ ਮਾਸੂਮ ਹੁੰਦੀਆਂ ਜਾਂ ਨਹੀਂ, ਇਹ ਮੈਨੂੰ ਨਹੀਂ ਪਤਾ, ਪਰ ਜੈਸਮੀਨ ਵਰਗੀਆਂ ਚਾਲੂ ਕੁੜੀਆਂ ਤਾਂ ਕਦੀ ਵੀ ਮਾਸੂਮ ਨਹੀਂ ਹੋ ਸਕਦੀਆਂ, ਇਹ ਤਾਂ ਮੈਨੂੰ ਪਤਾ ਸੀ। ਮੈਂ ਆਪਣੇ ਦੋਸਤ ਨੂੰ ਫੋਨ ਕੀਤਾ। ਉਹ ਸਾਡੇ ਕਮਰੇ ਵਿੱਚ ਆਇਆ। ਮੈਂ ਉਹਦੇ ਨਾਲ ਗੱਲ ਕਰਕੇ ਬਹੁਤ ਰੋਇਆ ਸੀ। ਉਹਨੇ ਜੈਸਮੀਨ ਨੂੰ ਜਾਣ ਲਈ ਕਿਹਾ। ਮੈਨੂੰ ਆਪਣੇ ਕੋਲ ਬਿਠਾ ਲਿਆ। ਮੈਂ ਉਹਨੂੰ ਕਿਹਾ ਕਿ ਮੈਨੂੰ ਜ਼ਹਿਰ ਲਿਆ ਕੇ ਦੇ, ਮੈਂ ਮਰਨਾ ਚਾਹੁੰਦਾ। ਕਿਉਂ ਮੈਂ ਕਿਉਂਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਕੁੜੀ ਨੂੰ ਪਿਆਰ ਕੀਤਾ, ਕਿਸੇ ਨਾਲ ਇੱਦਾਂ ਕੀਤਾ। ਮੈਂ ਕਦੀ ਵੀ ਕਿਸੇ ਕੁੜੀ ਨਾਲ ਉੱਦਾਂ ਦੀ ਹਰਕਤ ਕਰਨ ਬਾਰੇ ਸੋਚਿਆ ਵੀ ਨਹੀਂ ਸੀ। ਜੈਸਮੀਨ ਨੂੰ ਪਿਆਰ ਕੀਤਾ ਤੇ ਉਹਨੇ ਹੀ ਮੇਰੇ ਨਾਲ ਧੋਖਾ ਕੀਤਾ ਸੀ। ਜੈਸਮੀਨ ਮੇਰੀ ਪਹਿਲੀ ਪਸੰਦ ਸੀ। ਮੈਂ ਰੋ ਪਿਆ। ਮੇਰੇ ਦੋਸਤ ਨੇ ਮੈਨੂੰ ਆਪਣੇ ਗਲ ਨਾਲ ਲਾਇਆ, ਕਹਿਣ ਲੱਗਾ ਕਿ ਇੱਦਾਂ ਮਰਨ ਮਰਾਉਣ ਨਾਲ ਕੁਝ ਨਹੀਂ ਹੋਣਾ, ਤੂੰ ਵੀ ਕਿਸੇ ਵਧੀਆ ਕੁੜੀ ਨਾਲ ਗੱਲ ਕਰ, ਇਹਨੂੰ ਦਿਖਾ ਕਿ ਤੂੰ ਉਹਨੂੰ ਕਿੰਨਾ ਪਿਆਰ ਕਰਦਾ। ਮੈਂ ਉਹਨੂੰ ਕਿਹਾ ਕਿ ਮੇਰਾ ਹੁਣ ਕੁੜੀਆਂ ਤੋਂ ਯਕੀਨ ਉੱਡ ਗਿਆ। ਮੈਂ ਕਦੀ ਵੀ ਕਿਸੇ ਕੁੜੀ ਨੂੰ ਪਿਆਰ ਨਹੀਂ ਕਰ ਸਕਦਾ, ਭਾਵੇਂ ਕਿੰਨੀਆਂ ਵੀ ਚੰਗੀਆਂ ਕਿਉਂ ਨਾ ਹੋਣ। ਆਪਣੇ ਦੋਸਤ ਦੇ ਨਾਲ ਘਰ ਆ ਗਿਆ ਸੀ। ਮੇਰਾ ਮੂਡ ਬਹੁਤ ਜ਼ਿਆਦਾ ਆਫ ਸੀ। ਮੇਰੀ ਮੰਮੀ ਮੈਨੂੰ ਵਾਰ-ਵਾਰ ਪੁੱਛਦੀ ਸੀ ਕਿ ਕੀ ਹੋਇਆ। ਮੈਂ ਉਹਨੂੰ ਕਿਹਾ ਕਿ ਮੈਂ ਜ਼ਹਿਰ ਖਾ ਕੇ ਮਰ ਜਾਣਾ। ਮੈਂ ਰੋਈ ਜਾਂਦਾ ਸੀ। ਮੈਂ ਗੁੱਸੇ ਵਿੱਚ ਪਤਾ ਨਹੀਂ ਕੀ ਕੀ ਕਹਿੰਦਾ ਸੀ। ਜੈਸਮੀਨ ਤਾਂ ਮੇਰੇ ਦਿਮਾਗ ਵਿੱਚੋਂ ਇੱਦਾਂ ਸੀ, ਮੈਂ ਉਹਨੂੰ ਕੱਢ ਹੀ ਨਹੀਂ ਰਿਹਾ ਸੀ। ਮੇਰੇ ਦਿਮਾਗ ਵਿੱਚੋਂ ਨਿਕਲਦੀ ਹੀ ਨਹੀਂ ਸੀ। ਹਰ ਵੇਲੇ ਮੇਰੇ ਅੱਗੇ ਜੈਸਮੀਨ ਹੀ ਆਈ ਜਾਂਦੀ ਸੀ। ਮੇਰੀ ਮੰਮੀ ਮੈਨੂੰ ਗਲ ਲਾ ਕੇ ਪੁੱਛਦੀ ਸੀ ਕਿ ਦੱਸ ਤੈਨੂੰ ਕੀ ਗੱਲ ਆ, ਤੇਰੇ ਹਰ ਮਸਲੇ ਦਾ ਅਸੀਂ ਹੱਲ ਕਰਾਂਗੇ, ਜਿਹੜੀ ਵੀ ਕੁੜੀ ਨੂੰ ਪਸੰਦ ਕਰਦਾ ਅਸੀਂ ਉਹਦੇ ਨਾਲ ਤੇਰਾ ਵਿਆਹ ਵੀ ਕਰਾਂਗੇ। ਪਰ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਜਿਹਨੂੰ ਪਿਆਰ ਕਰਦਾ ਸੀ ਉਹ ਤਾਂ ਕਿਸੇ ਹੋਰ ਦੀ ਹੀ ਹੋ ਗਈ। ਮੈਂ ਹੁਣ ਕਿਸੇ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ, ਮੇਰੀ ਜ਼ਿੰਦਗੀ ਆ, ਮੈਂ ਮਰ ਜਾਊਂਗਾ, ਉਹਦੇ ਬਿਨਾਂ ਮੈਨੂੰ ਕੁਝ ਨਹੀਂ ਚਾਹੀਦਾ। ਮੇਰਾ ਦੋਸਤ ਕਹਿੰਦਾ ਸੀ ਕਿ ਆਂਟੀ, ਇਹਦਾ ਧਿਆਨ ਰੱਖਣਾ ਪੈਣਾ ਹੁਣ, ਕਿਤੇ ਦੀਪ ਸੱਚੀ ਨਾ ਕੁਝ ਕਰ ਲਵੇ। ਮੇਰੇ ਦੋਸਤ ਨੇ ਅੰਕੁਸ਼ ਨੂੰ ਫੋਨ ਕੀਤਾ ਸੀ ਕਿ ਜੇ ਦੀਪ ਨੂੰ ਕੁਝ ਹੋ ਗਿਆ, ਸਾਰਾ ਕੇਸ ਤੇਰੇ ਸਿਰ ਹੀ ਪੈਣਾ, ਕਿਤੇ ਭੁਲੇਖੇ ਵਿੱਚ ਨਾ ਰਹੀਂ ਕਿ ਅਸੀਂ ਤੈਨੂੰ ਕੁਝ ਨਹੀਂ ਕਹਿਣਾ। ਅੰਕੁਸ਼ ਮਿੰਨਤਾਂ ਕਰਦਾ ਸੀ, ਤਰਲੇ ਕਰੀ ਜਾਂਦਾ ਸੀ ਕਿ ਨਹੀਂ, ਇੱਦਾਂ ਦਾ ਕੁਝ ਨਾ ਕਰਿਓ, ਤੁਸੀਂ ਦੀਪ ਦੇ ਕੋਲ ਹੀ ਰਹੋ, ਮੈਂ ਆਪਣੀ ਗਲਤੀ ਦੀ ਮਾਫੀ ਮੰਗਦਾ, ਮੈਂ ਜੈਸਮੀਨ ਨਾਲ ਕਦੀ ਵੀ ਗੱਲ ਨਹੀਂ ਕਰੂੰਗਾ, ਮੈਂ ਜੈਸਮੀਨ ਦਾ ਨੰਬਰ ਹੁਣੇ ਬਲੌਕ ਕਰ ਦਿੰਦਾ। ਮੇਰੀ ਜ਼ਿੰਦਗੀ ਤਾਂ ਜਿਵੇਂ ਮਰਨ ਕਿਨਾਰੇ ਹੋ ਗਈ ਸੀ। ਮੇਰੇ ਦੋਸਤ ਤੇ ਮੇਰੀ ਮੰਮੀ ਮੈਨੂੰ ਕਹਿੰਦੇ ਸੀ ਕਿ ਤੇਰੀ ਕਲਾਸ ਵਿੱਚ ਜੇ ਉਹ ਕੁੜੀ ਪੜ੍ਹਦੀ ਆ ਤਾਂ ਤੂੰ ਉਹ ਸਕੂਲ ਹੀ ਛੱਡ ਦੇ। ਮੈਂ ਮਸਾਂ ਉੱਥੇ ਦਸ ਹੀ ਕੀਤੀਆਂ ਸੀ। ਦੋ ਸਾਲ ਮੈਂ ਜੈਸਮੀਨ ਨੂੰ ਪਿਆਰ ਕੀਤਾ ਤੇ ਜੈਸਮੀਨ ਨੇ ਮੈਨੂੰ ਪਿਆਰ ਦੀ ਬਜਾਏ ਧੋਖਾ ਦਿੱਤਾ।
ਮੈਂ ਦਸਵੀਂ ਕਲਾਸ ਪਾਸ ਕਰਕੇ ਆਪਣੇ ਦੋਸਤ ਦੇ ਨਾਲ ਹੋਰ ਸਕੂਲ ਵਿੱਚ ਲੱਗ ਗਿਆ ਸੀ। ਅਸੀਂ ਚਾਰੇ ਦੋਸਤ ਹੋਰ ਸਕੂਲ ਵਿੱਚ ਹੁਣ ਲੱਗੇ ਸੀ। ਅੰਕੁਸ਼ ਤੇ ਜੈਸਮੀਨ ਹਜੇ ਵੀ ਇੱਕੋ ਕਲਾਸ ਵਿੱਚ ਹੀ ਰਹਿੰਦੀ ਸੀ। ਮੈਨੂੰ ਉਹਨਾਂ ਦੋਵਾਂ ਨੂੰ ਦੇਖ ਕੇ ਬੜੀ ਖਿੜ ਖਿਝ ਚੜ੍ਹਦੀ ਸੀ। ਦਿਲ ਕਰਦਾ ਸੀ ਜਾਂ ਜੈਸਮੀਨ ਨੂੰ ਮਾਰ ਦੇਵਾਂ ਜਾਂ ਫਿਰ ਆਪ ਮਰ ਜਾਵਾਂ। ਮੈਨੂੰ ਮੇਰੇ ਘਰ ਦੇ ਤੇ ਦੋਸਤ ਮਰਨ ਨਹੀਂ ਦਿੰਦੇ ਸੀ, ਪਰ ਜੈਸਮੀਨ ਨੇ ਤਾਂ ਮੇਰਾ ਜੀਣਾ ਹਰਾਮ ਕਰ ਦਿੱਤਾ ਸੀ। ਇਸ ਲਈ ਮੈਂ ਸਕੂਲ ਛੱਡ ਦਿੱਤਾ ਸੀ। ਉਸ ਤੋਂ ਬਾਅਦ ਮੈਂ ਪਲੱਸ ਟੂ ਕੀਤੀ ਤੇ ਆਪਣੇ ਘਰ ਦੇ ਕੰਮਾਂ ਵਿੱਚ ਰੁੱਝ ਗਿਆ। ਮੈਂ ਖੇਤੀਬਾੜੀ ਵਿੱਚ ਪੈ ਗਿਆ ਸੀ। ਮੇਰੇ ਲਈ ਮੇਰੀ ਮਾਸੀ ਬਹੁਤ ਵਧੀਆ ਰਿਸ਼ਤਾ ਲੈ ਕੇ ਆਈ ਸੀ। ਕੁੜੀ ਵੀ ਬਹੁਤ ਸੋਹਣੀ ਸੀ। ਮੈਂ ਉਹਦੇ ਨਾਲ ਵਿਆਹ ਕਰਵਾ ਲਿਆ, ਕਿਉਂਕਿ ਮੈਨੂੰ ਹੁਣ ਬਹੁਤ ਇਕੱਲਾਪਣ ਮਹਿਸੂਸ ਹੁੰਦਾ ਸੀ। ਜਦੋਂ ਮੈਂ ਵਿਆਹ ਕਰਵਾਇਆ ਤਾਂ ਸੁਖਜੀਤ ਮੇਰੀ ਜ਼ਿੰਦਗੀ ਨੂੰ ਸ਼ਾਇਦ ਸਵਾਰਨ ਲਈ ਹੀ ਆਈ ਸੀ। ਉਹਨੂੰ ਤਾਂ ਸ਼ਾਇਦ ਰੱਬ ਨੇ ਭੇਜਿਆ ਸੀ। ਉਹਨੇ ਮੇਰੀ ਜ਼ਿੰਦਗੀ ਬਹੁਤ ਸੋਹਣੀ ਕਰ ਦਿੱਤੀ ਸੀ। ਸੁਖਜੀਤ ਮੈਨੂੰ ਬਹੁਤ ਪਿਆਰ ਕਰਦੀ ਸੀ, ਮੇਰੀ ਹਰ ਗੱਲ ਮੰਨਦੀ ਸੀ। ਇੱਥੋਂ ਤੱਕ ਕਿ ਉਸ ਕੁੜੀ ਦੀ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਸੀ। ਉਹਨੇ ਜੋ ਵੀ ਕੀਤਾ ਸੀ, ਪਹਿਲੀ ਵਾਰ ਹੀ ਮੇਰੇ ਨਾਲ ਕੀਤਾ ਸੀ। ਮੈਂ ਉਹਨੂੰ ਬਹੁਤ ਪਿਆਰ ਦਿੱਤਾ ਸੀ। ਮੈਂ ਉਹਨੂੰ ਆਪਣੀ ਜ਼ਿੰਦਗੀ ਦੀ ਬੀਤੀ ਹੋਈ ਹੱਡ ਬੀਤੀ ਵੀ ਦੱਸ ਦਿੱਤੀ ਸੀ ਕਿ ਮੇਰੇ ਨਾਲ ਕਿਸੇ ਕੁੜੀ ਨੇ ਇੱਦਾਂ ਕੀਤਾ ਸੀ ਤੇ ਮੈਂ ਵੀ ਉਹਦੇ ਨਾਲ ਇੱਦਾਂ ਬਦਲਾ ਲਿਆ ਸੀ। ਪਰ ਉਸ ਤੋਂ ਬਾਅਦ ਮੈਨੂੰ ਕੁੜੀਆਂ ਤੇ ਯਕੀਨ ਉੱਡ ਗਿਆ ਸੀ। ਸੁਖਜੀਤ ਨੇ ਮੈਨੂੰ ਕੁਝ ਨਹੀਂ ਕਿਹਾ, ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਜ਼ਿੰਦਗੀ ਵਿੱਚ ਬਹੁਤ ਕੁਝ ਹੁੰਦਾ, ਪਰ ਤੁਸੀਂ ਸਹੀ ਟਾਈਮ ਤੇ ਸੁਧਰ ਗਏ। ਜੇ ਸੁਖਜੀਤ ਦੀ ਕਿਸੇ ਮੁੰਡੇ ਨਾਲ ਕੋਈ ਗੱਲ ਨਹੀਂ ਸੀ ਤਾਂ ਉਹ ਵੀ ਬਹੁਤ ਚੰਗੀ ਕੁੜੀ ਸੀ। ਆਪਣੇ ਮਾਂ-ਪਿਓ ਦੀ ਇੱਜ਼ਤਦਾਰ ਧੀ ਸੀ। ਉਹਨੇ ਮੇਰਾ ਘਰ-ਬਾਰ ਬਹੁਤ ਵਧੀਆ ਸਾਂਭਿਆ ਸੀ। ਮੇਰੇ ਮਾਂ-ਪਿਓ ਦੀ ਵੀ ਬਹੁਤ ਵਧੀਆ ਇੱਜ਼ਤ ਕਰਦੀ ਸੀ ਤੇ ਚੰਗੇ ਰਹਿਣ ਸਹਿਣ ਵਾਲੀ ਸੀ। ਮੈਂ ਵੀ ਉਹਨੂੰ ਬਹੁਤ ਪਿਆਰ ਕੀਤਾ ਸੀ ਤੇ ਬਹੁਤ ਖੁਸ਼ ਰੱਖਦਾ ਸੀ। ਅੱਜ ਤੱਕ ਮੈਂ ਸੁਖਜੀਤ ਨੂੰ ਝਿੜਕਿਆ ਵੀ ਨਹੀਂ, ਕਿਉਂਕਿ ਉਹ ਮੇਰੀ ਜ਼ਿੰਦਗੀ ਵਿੱਚ ਨਵੀਂ ਬਹਾਰ ਲੈ ਕੇ ਆਈ ਸੀ। ਮੇਰੇ ਦੋ ਬੱਚਿਆਂ ਦੀ ਮਾਂ ਹੁਣ ਬਣ ਗਈ ਸੀ। ਮੈਂ ਸੁਖਜੀਤ ਨਾਲ ਬਹੁਤ ਖੁਸ਼ ਹਾਂ। ਮੈਨੂੰ ਪਤਾ ਕਿ ਸੁਖਜੀਤ ਵੀ ਮੇਰੇ ਨਾਲ ਬਹੁਤ ਖੁਸ਼ ਆ। ਮੇਰੀ ਜ਼ਿੰਦਗੀ ਵਿੱਚ ਰੱਬ ਨੇ ਇੰਨੀ ਸੋਹਣੀ ਤੇ ਚੰਗੀ ਕੁੜੀ ਲਿਖੀ ਸੀ, ਮੈਨੂੰ ਨਹੀਂ ਪਤਾ ਸੀ। ਜੇ ਮੈਨੂੰ ਪਤਾ ਹੁੰਦਾ ਕਿ ਰੱਬ ਨੇ ਮੇਰੀ ਕਿਸਮਤ ਵਿੱਚ ਇੰਨੀ ਵਧੀਆ ਕੁੜੀ ਲਿਖੀ ਹੈ ਤਾਂ ਮੈਂ ਕਦੀ ਵੀ ਜੈਸਮੀਨ ਵਰਗੀ ਚਵਲ ਕੁੜੀ ਨਾਲ ਗੱਲਬਾਤ ਨਾ ਕਰਦਾ ਤੇ ਨਾ ਹੀ ਉਹਨੂੰ ਪਸੰਦ ਕਰਦਾ। ਮੈਂ ਤਾਂ ਉਹਦੇ ਨਾਲ ਇਹ ਸਭ ਕੁਝ ਕਰਕੇ ਇੱਕ ਪਾਪ ਜਿਹਾ ਕੀਤਾ ਸੀ। ਸ਼ਾਇਦ ਰੱਬ ਨੇ ਮੇਰਾ ਇਹ ਪਾਪ ਮੈਨੂੰ ਮਾਫ਼ ਕਰ ਦਿੱਤਾ ਸੀ, ਕਿਉਂਕਿ ਟਾਈਮ ਤੇ ਹੀ ਮੈਂ ਸੰਭਲ ਗਿਆ ਸੀ। ਇਸ ਲਈ ਮੇਰੀ ਹੁਣ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਆ। ਮੈਂ ਸੁਖਜੀਤ ਨਾਲ ਬਹੁਤ ਖੁਸ਼ ਤੇ ਜੈਸਮੀਨ ਦਾ ਮੈਨੂੰ ਹਜੇ ਕੁਝ ਵੀ ਨਹੀਂ ਪਤਾ ਕਿ ਉਹ ਕਿੱਥੇ ਚਲੀ ਗਈ, ਕਿੱਥੇ ਰਹਿੰਦੀ ਆ। ਮੈਂ ਉਹਦੇ ਬਾਰੇ ਕਦੀ ਕੋਈ ਗੱਲ ਹੀ ਨਹੀਂ ਕੀਤੀ ਤੇ ਨਾ ਹੀ ਉਹਦੇ ਬਾਰੇ ਕਦੇ ਕਿਸੇ ਨੂੰ ਪੁੱਛਿਆ। ਮੇਰੇ ਯਾਰ ਦੋਸਤ ਮੈਨੂੰ ਮਿਲਣ ਲਈ ਅੱਜ ਵੀ ਆਉਂਦੇ ਆ ਤੇ ਅਸੀਂ ਇਕੱਠੇ ਘੁੰਮਣ ਲਈ ਵੀ ਜਾਂਦੇ ਆ। ਮੇਰੇ ਯਾਰਾਂ ਦੋਸਤਾਂ ਨੇ ਵੀ ਵਿਆਹ ਕਰਵਾ ਲਏ। ਅਸੀਂ ਆਪਣੇ ਘਰ ਵਾਲੀਆਂ ਨੂੰ ਪਿਆਰ ਕਰਦੇ ਸੀ ਤੇ ਉਹਨਾਂ ਨੂੰ ਲੈ ਕੇ ਘੁੰਮਣ ਫਿਰਨ ਲਈ ਵੀ ਜਾਂਦੇ ਹਾਂ। ਸਾਨੂੰ ਹੁਣ ਕੁੜੀਆਂ ਵਿੱਚ ਕੋਈ ਇੰਟਰਸਟ ਨਹੀਂ ਰਿਹਾ, ਬਸ ਸਾਡੀਆਂ ਘਰ ਵਾਲੀਆਂ ਹੀ ਸਾਡੀ ਜ਼ਿੰਦਗੀ ਆ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ।